ਤੁਸੀਂ ਸਾਰੇ ਦੱਸਿਓ ਵੀ ਕਿਹਦੇ ਵਰਗਾ ਹੈ ਮਮਾ?
ਚਲੋ, ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ ਜੀ। Mr Mrs Narula ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਕਿ ਕੁਝ ਦਿਨ ਪਹਿਲਾਂ ਰੀਤ ਅਤੇ ਸੈਮ ਪੇਰੈਂਟਸ ਬਣੇ ਨੇ। ਉਹਨਾਂ ਘਰੇ ਬਹੁਤ ਹੀ ਪਿਆਰੇ ਜਿਹੇ ਬੱਚੇ ਨੇ ਜਨਮ ਲਿਆ ਹੈ। ਰੀਤ ਅਤੇ ਸੈਮ ਨੂੰ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਐਕਸਾਈਟਿਡ ਨੇ ਕਿ ਕਦੋਂ ਉਹ ਆਪਣੇ ਬੇਬੀ ਬॉय ਦਾ ਫੇਸ ਰਿਵੀਲ ਕਰਨਗੇ। ਸੋ ਤੁਹਾਨੂੰ ਦੱਸ ਦਈਏ ਕਿ ਜਲਦ ਹੀ Mr Mrs Narula ਆਪਣੇ ਨਿਊ ਬੋਰਨ ਬੇਬੀ ਦਾ ਫੇਸ ਰਿਵੀਲ ਕਰਨਗੇ ਅਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਰੀਤ ਆਪਣੇ ਬੇਬੀ ਨਾਲ ਆਪਣੇ ਘਰੇ ਆ ਚੁੱਕੀ ਹੈ। ਸੈਮ ਨੇ ਆਪਣੇ ਘਰੇ ਆਪਣੀ ਵਾਈਫ ਅਤੇ ਆਪਣੇ ਬੇਬੀ ਬॉय ਦਾ welcome ਬਹੁਤ ਹੀ ਧੂਮਧਾਮ ਨਾਲ ਕੀਤਾ। ਸੈਮ ਨੇ ਆਪਣੇ ਘਰੇ ਬਹੁਤ ਹੀ ਸੋਹਣੀ ਡੈਕੋਰੇਸ਼ਨ ਕਰਵਾਈ, ਜਿਹਦੀਆਂ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। Mr Mrs Narula ਨੂੰ ਵਧਾਈਆਂ ਜ਼ਰੂਰ ਦਿਓ ਉਹਨਾਂ ਦੇ ਨਿਊ ਬੋਰਨ ਬੇਬੀ ਵਾਸਤੇ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਹੈ ਮਮਾ, ਮੈਨੂੰ ਕਿਸੇ ਨੇ ਪੁੱਛਿਆ ਰਹਿਮਤ ਦਾ ਫੇਸ ਕਿਹਦੇ ਵਰਗਾ ਵਾ, ਕੀ ਕਵਾਂ?
ਅੱਛਾ, ਇਹਦੇ ਕੁਐਸਚਨ ਤੇਰੀ ਮੰਮੀ ਨੂੰ ਪੁੱਛਿਆ ਸੀ, ਅਸੀਂ ਕਿਹਾ ਇਹ ਦੋਨੋਂ ਵਰਗਾ।
ਹੂੰ ਹਜੇ ਉਹਦਾ ਫੇਸ ਚੇਂਜ ਹੋ ਰਿਹਾ ਨਾ ਡੇਲੀ, ਤਾਂ ਮਿਕਸ ਲੱਗਦਾ ਉਹ, ਥੋੜਾ ਮੇਰੇ ਵਰਗਾ, ਥੋੜਾ ਸੈਮੀ ਵਰਗਾ। ਬਾਕੀ ਦੇਖੋ।